ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿੱਥੇ ਗਈ ਸੀ ਓਏ?
ਹੈਂ?
ਕਿੱਥੇ ਚੱਲ ਗਈ ਸੀ? ਤੈਨੂੰ ਨੀ ਪਤਾ, ਤੈਨੂੰ ਲੱਭਦੇ ਫਿਰਦੇ ਸੀ, ਕਿੱਥੇ ਗਈ ਸੀ ਤੂੰ ਉਦੋਂ?
ਹੈਂ?
ਤੈਨੂੰ ਨੀ ਪਤਾ ਘਰ ਜਾਣਾ, ਤੂੰ ਕਿੱਥੇ ਚੱਲ ਗਈ ਸੀ?
ਬੈਠਾ ਲਾ, ਬੈਠਾ ਲਾ।
ਬਹਿ ਜਾ।
ਬਹਿ ਜਾ ਮਾਤਾ। ਬਹਿ ਜਾਓ।
ਬਹਿ ਜਾ।
ਬਈ।
ਬੈਠੋ ਬੈਠੋ।
ਤੈਨੂੰ ਨੀ ਪਤਾ ਲੱਭਣ ਦੇ ਸੀ ਤੈਨੂੰ ਘਰ ਦੇ।
ਮਾਤਾ ਕੌਣ ਆਇਆ? ਕੌਣ ਆ?
ਉਹਨੂੰ ਪਤਾ ਹੋਣਾ ਮੁੰਡਾ ਵਾ।
ਹੂੰ
ਹੱਸਣ ਡਈ ਆ।
ਕੌਣ ਆ, ਕੌਣ ਆ ਕਹਿੰਦੇ, ਕੌਣ ਆ ਇਹ ਮੁੰਡਾ, ਕੌਣ ਆ?
ਆਹੋ।
ਕੌਣ ਆ?
ਕਿੱਥੋਂ ਆਈ ਤੂੰ? ਕਿੱਥੋਂ ਆਈ ਆ?
ਘ ਅੰਦਰੋਂ ਆਇਓ, ਉੱਥੇ ਬੈਠੇ ਸੀ
ਹੂੰ
ਠੀਕ।
ਘਰ।
ਤੂੰ ਘਰ ਨੂੰ ਜਾਣਾ ਪੁੱਛ ਜਾਂ ਇੱਥੇ ਰਹਿਣਾ ਪੁੱਛ।
ਘਰ ਨੂੰ ਜਾਣਾ ਵਾ ਤੇ ਇੱਥੇ ਰਹਿਣਾ ਵਾ?
ਆਹੋ।
ਘਰ ਜਾਣਾ ਵਾ?
ਆਹੋ, ਜਾਣਾ।
ਆਂਦੀ ਜਾਣਾ ਵਾ।
ਕਹਿ ਦੇ ਕਿ ਇੱਥੇ ਰਹਿ।
ਇੱਥੇ ਰਹਿ ਫਿਰ, ਇੱਥੇ ਰਹਿ।
ਹੈਂ? ਇੱਥੇ ਰਵਾਂ?
ਆਹੋ ਕਹਿ।
ਮੱਗੋ ਆ।
ਗਾਂਹ ਜਾ ਕਹਿੰਦੀ।
ਕਿੱਥੇ ਗਈ ਆ? ਜਾ ਮਾਤਾ ਨੂੰ ਲੈ ਆਇਆ, ਉਹ ਕਿੱਥੇ ਚੱਲਣ ਲਈ, ਤੂੰ ਨਾ ਘੱਲਿਆ ਕਰ। ਮੈਂ ਉਹ ਤਾਂ ਆਪੇ ਚੱਲਣ ਲਈ ਦਵਾਈ ਲੈਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਸਾਨੂੰ ਮਾਤਾ ਜੀ ਮਾਛੀਆਂ ਅੱਡੇ ਤੋਂ, ਮਾਤਾ ਦੀਪੋ ਮਾਤਾ, ਬਾਅਦ ਦੇ ਵਿੱਚ ਪਤਾ ਲੱਗਾ ਮਾਤਾ ਦਾ ਨਾਮ ਦੀਪੋ ਮਾਤਾ ਆ, ਤੇ ਸਾਨੂੰ ਮਾਛੀਆਂ ਅੱਡੇ ਤੋਂ ਕਾਲ ਆਈ ਸੀ। ਸਾਡੇ ਉੱਥੇ ਵੀਰਾਂ ਨੇ ਇੱਕ ਅੱਗ ਬਲਦੀ ਸੀ, ਮਾਤਾ ਠੰਡ ਦੇ ਵਿੱਚ ਧੁੰਦ ਦੇ ਵਿੱਚ ਜਾ ਰਹੀ ਸੀ, ਅੱਗ ਬਲਦੀ ਦੇਖ ਮਾਤਾ ਦੌੜ ਕੇ ਧੂਣੀ ਤੇ ਚਲੀ ਗਈ। ਉੱਥੇ ਵੀਰ ਧੂਣੀ ਸੇਕ ਰਹੇ ਸੀ ਤਾਂ ਉਹਨਾਂ ਨੇ ਦੇਖਿਆ ਵੀ ਮਾਤਾ ਸਹੀ ਜਗ੍ਹਾ ਮਤਲਬ ਸਹੀ ਨਹੀਂ ਹੈਗੀ, ਦਿਮਾਗ ਦੱਸਦੀ ਨਹੀਂ ਕੁਝ ਵੀ, ਆਪਣੇ ਬਾਰੇ ਪਤਾ ਨਹੀਂ ਕੁਝ ਵੀ। ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਜਦੋਂ ਅਸੀਂ ਮਾਤਾ ਨੂੰ ਲੈਣ ਗਏ ਆਪਾਂ, ਮੈਂ ਤਾਂ ਮੇਰੇ ਨਾਲ ਵੱਡਾ ਭਾਜੀ ਪਰਸ਼ੋਤਮ ਭਾਜੀ, ਅਸੀਂ ਗੱਲ ਹੀ ਕਰਦੇ ਪਏ ਸੀ ਵੀ ਮਾਤਾ ਸਾਡੇ ਕੋਲ ਆ ਕੇ ਗਈ ਆ। ਉਹੀ ਗੱਲ ਹੋਈ, ਆਪਾਂ ਉੱਥੋਂ ਮਾਤਾ ਨੂੰ ਤਾਂ ਲੈ ਲਾਈਵ ਪਾਤਾ, ਚਲੋ ਵੀਡੀਓ ਸ਼ੇਅਰ ਵੀ ਹੋਈ, ਪਿੰਡ ਤੱਕ ਵੀ ਪਹੁੰਚੀ। ਪਰ ਜਦੋਂ ਹੀ ਅਸੀਂ ਸੇਵਾ ਘਰ ਚ ਆਏ, ਸਾਡੀ ਟੀਮ ਨੇ ਦੱਸ ਦਿੱਤਾ ਵੀ ਇਹ ਮਾਤਾ ਸਾਡੇ ਕੋਲ ਇੱਕ ਦਿਨ ਰਹਿ ਕੇ ਗਈ ਸੀ। ਮਾਤਾ ਸਾਨੂੰ ਪਹਿਲਾਂ ਵੀ ਮਿਲੀ ਸੀ, ਸਾਨੂੰ ਸਾਲ ਕੁ ਹੋ ਗਿਆ। ਉੱਥੋਂ ਇਹਨਾਂ ਦੇ ਪਿੰਡੋਂ ਜਿਹੜੇ ਸਰਪੰਚ ਉਹਨਾਂ ਨੂੰ ਆਣ ਕੇ ਮਾਤਾ ਨੂੰ ਲੈ ਗਏ ਸੀ। ਹੁਣ ਮਾਤਾ ਨੂੰ ਜਿਹੜਾ ਉਹਨਾਂ ਦਾ ਬੇਟਾ ਆ, ਦੇਖ ਸਕਦੇ ਆ ਬੇਟਾ ਆਇਆ ਹੋਇਆ ਲੈਣ ਮਾਤਾ ਨੂੰ ਪਹੁੰਚਿਆ ਆ। ਮਾਤਾ ਦੀ ਬੇਟੇ ਦੀ ਦੋਨਾਂ ਦੀ ਤੁਸੀਂ ਦੇਖ ਹੀ ਲਈ ਹੋਊਗੀ ਜੋ ਗੱਲਬਾਤ ਕਰਦੇ ਆ। ਬੇਟਾ ਵੀ ਵਿਚਾਰਾ ਜੋ ਆਪਣਾ ਅਹ, ਕੰਮ ਕਰਦਾ ਪੈਲਸਾਂ ਦੇ ਵਿੱਚ ਤੇ ਵੇਟਰ ਦਾ ਕੰਮ ਕਰਦਾ ਹੈ, ਆਪਣੀ ਕਿਰਤ ਕਰਦਾ ਹੈ, ਤੇ ਮਾਤਾ ਦਿਮਾਗੀ ਤੌਰ ਤੇ ਠੀਕ ਨਹੀਂ, ਉਹ ਘਰਾਂ ਚੋਂ ਚਲ ਜਾਂਦੀ ਹੈ। ਤੇ ਸਭ ਤੋਂ ਵੱਡੀ ਗੱਲ ਅੱਜ ਸਾਡੇ ਨਾਲ ਮੇਰੇ ਨਾਲ ਮੇਰੇ ਵੱਡੇ ਭੈਣ ਜੀ ਅੰਜਨਾ ਜੀ ਇਹ ਪਹੁੰਚੇ ਆ। ਇਹ ਵੀ ਬਹੁਤ ਵੱਡੀ ਸੇਵਾ ਕਰ ਰਹੇ ਆ। ਇਹ ਸਾਡੀ ਭੈਣ ਮਾਵਾਂ ਦਾ ਅਹ, ਮਾਂ ਦੀ ਸੇਵਾ ਸਭ ਤੋਂ ਵੱਡੀ ਸੇਵਾ, ਇੱਕ ਆਸ਼ਰਮ ਜਿਹੜਾ ਫਗਵਾੜੇ ਦੇ ਲਾਗੇ ਚਲਾ ਰਹੇ ਆ। ਬਾਕੀ ਮੈਂ ਐਡਰੈਸ ਮੇਰੀ ਭੈਣ ਦੱਸੂਗੀ।
ਇਹ ਇਹਨਾਂ ਨਾਲ ਵੀ ਸਾਡਾ ਸੰਪਰਕ ਕਿਵੇਂ ਹੋਇਆ ਸੀਗਾ? ਸਾਡਾ ਇੱਕ ਕੇਸ ਸੀਗਾ, ਮੈਂ ਭੈਣ ਨਾਲ ਕਿਹਾ ਸੀ ਭੈਣੇ ਤੈਨੂੰ ਦੇਣਾ, ਭੈਣ ਕਹਿੰਦੀ ਜਦੋਂ ਮਰਜ਼ੀ ਭੇਜਦਾ ਉਹ, ਚਲੋ ਅਸੀਂ ਉਹ ਫਿਰ ਹਸਪੀਟਲ ਐਡਮਿਟ ਕਰਵਾ ਦਿੱਤਾ, ਚਲੋ ਉੱਥੇ ਚੱਲਦਾ ਰਿਹਾ। ਪਰ ਇਹ ਭੈਣ ਸਾਡੀ ਲੇਡੀਜ਼ ਲਈ ਸੇਵਾ ਕਰਦੀ ਆ, ਅੱਜ ਸਾਡੀ ਸੇਵਾ ਘਰ ਦੇ ਵਿੱਚ ਪਹੁੰਚੀ ਆ। ਸਾਡਾ ਤਹਿ ਦਿਲ ਤੋਂ ਧੰਨਵਾਦ ਭੈਣ ਦਾ, ਬਹੁਤ ਵਧੀਆ ਲੱਗਾ ਸਾਡੇ ਕੋਲ ਪਹੁੰਚੇ, ਕਿਉਂਕਿ ਸਾਡੀ ਜਦੋਂ ਸਾਰੇ ਇੱਕ ਸੋਚ ਹੀ, ਜਦੋਂ ਸਾਨੂੰ ਪਤਾ ਲੱਗਦਾ ਵੀ ਸਾਡੀ ਸੋਚ ਹੀ ਰੱਖਦੇ ਆ ਤਾਂ ਬੜੀ ਖੁਸ਼ੀ ਹੁੰਦੀ ਆ ਵੀ ਇੱਕ ਪਰਿਵਾਰ ਹੀ ਆ ਸਾਡਾ, ਸਾਰੇ ਜੋ ਪੰਜਾਬ ਦੇ ਵਿੱਚ ਇੱਕ ਆਸ਼ਰਮ ਚਲਾ ਰਹੇ ਆ, ਸਾਰਾ ਹੀ ਸਾਡਾ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਅਸੀਂ ਇਕੱਠੇ ਹੋ ਕੇ ਇੱਕ ਕਾਰਜ ਕਰ ਰਹੇ ਆ। ਤੇ ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਭੈਣ ਦੇ ਨਾਲ ਬੇਟਾ ਆ ਤੇ ਇਹ ਵੀ ਜਿਹੜਾ ਬੱਚਾ ਇਵੇਂ ਹੀ ਭੈਣੇ ਮਿਲਿਆ ਸੀਗਾ ਹਨਾ। ਭੈਣ ਦੱਸੂਗੀ ਭੈਣੇ ਦੀ ਮਾਤਾ ਕਿੱਦਾਂ ਮਿਲਿਆ ਸੀਗਾ।
ਹਾਂਜੀ ਹਾਂਜੀ ਹਾਂਜੀ।
ਭੈਣੇ ਪਹਿਲਾਂ ਦੱਸੋ ਤੁਹਾਡਾ ਆਸ਼ਰਮ ਕਿੱਥੇ ਹੈ?
ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਜੀ ਬਾਈ ਜੀ ਆਸ਼ਰਮ ਸਰਹਾਲਾ ਰਾਣੂਆਂ ਪਿੰਡ ਆ ਮੇਰਾ।
ਅੱਛਾ ਜੀ,
ਹਾਂਜੀ, ਬਹਿਰਾਮ ਦੇ ਕੋਲ ਆ, ਤਿੰਨ ਕਿਲੋਮੀਟਰ ਆ ਬਹਿਰਾਮ ਤੋਂ।
ਅੱਛਾ ਜੀ।
ਹਾਂਜੀ।
ਤੇ ਭੈਣੇ ਕਿੰਨੇ ਸਰੀਰ ਆ ਉੱਥੇ?
ਇਸ ਟਾਈਮ ਗਿਆਰਾਂ ਆ, ਬਾਕੀ ਤਕਰੀਬਨ।
ਲੇਡੀਜ਼ ਆ ਸਾਰੀਆਂ ਭੈਣੇ?
ਹਾਂਜੀ, ਲੇਡੀਜ਼ ਆ ਵੈਸੇ ਇੱਕ, ਹਾਂਜੀ।
ਅੱਛਾ ਜੀ।
ਤੇ ਵੈਸੇ ਇੱਕ।
ਭੈਣੇ ਘਰ 'ਚ ਹੀ ਸਟਾਰਟ ਕੀਤਾ?
ਹਾਂਜੀ ਹਾਂਜੀ, ਮੈਂ ਆਪਣੇ ਘਰ 'ਚ ਸਟਾਰਟ ਕੀਤਾ ਸੀਗਾ ਮੇਰੇ।
ਬਹੁਤ ਵਧੀਆ ਭੈਣੇ, ਬਹੁਤ ਵਧੀਆ।
ਹਾਂਜੀ ਹਾਂਜੀ।
ਇਹ ਭੈਣੇ ਬੱਚਾ ਫਿਰ ਕਿਵੇਂ?
ਇਹ ਬੱਚੇ ਦਾ ਜਨਮ ਸਾਡੇ ਕੋਲ ਹੀ ਆ ਹੋਇਆ ਸੀਗਾ ਆਸ਼ਰਮ 'ਚ, ਹਾਂਜੀ।
ਅੱਛਾ ਜੀ, ਅੱਛਾ ਜੀ,
ਇਹ ਸਾਨੂੰ ਫਗਵਾੜਾ ਤੋਂ ਰੇਲਵੇ ਪੁਲਿਸ ਵਾਲਿਆਂ ਨੇ ਸਾਨੂੰ ਦੇ ਪਹੁੰਚ ਕੀਤੀ ਸੀ। ਔਰ ਟੀ ਵੀ 'ਚ ਐਡ ਆਈ ਸੀ, ਰਾਤ ਨੂੰ ਦਿਖਾਇਆ ਵੀ ਕੋਈ ਮਤਲਬ ਕਿ ਕੋਈ ਲੜਕੀ ਆ, ਪ੍ਰੈਗਨੈਂਟ ਆ, ਬੱਸ 'ਚ ਟ੍ਰੇਨ 'ਚ ਬੈਠੀ ਆ।
ਅੱਛਾ ਜੀ। ਹੂੰ
ਅਤੇ ਵੀ ਫਿਰ ਅਸੀਂ ਉਹਨਾਂ 'ਤੇ ਸੰਪਰਕ ਕੀਤਾ ਅਤੇ ਫਿਰ ਉਹਨਾਂ ਨੇ ਜਿੱਦਾਂ ਐਸ ਡੀ ਐਮ ਤੋਂ ਪਰਮਿਸ਼ਨ ਲੈ ਕੇ ਅਤੇ ਫਿਰ ਸਾਡੇ ਕੋਲ ਛੱਡ ਕੇ ਗਏ ਇਹਨੂੰ।
ਹੂੰ ਹਾਂਜੀ,
ਅਤੇ ਸਾਡੇ ਕੋਲ ਜਦੋਂ ਆਏ ਤਾਂ ਇਹ ਤਕਰੀਬਨ ਨੌ ਕੁ ਦਿਨਾਂ ਬਾਅਦ ਹੀ ਦੇਖੋ ਇਹਦਾ ਜਨਮ ਹੋ ਗਿਆ ਸੀ।
ਅੱਛਾ। ਵਾਹਿਗੁਰੂ ਵਾਹਿਗੁਰੂ।
ਅਤੇ ਹਾਂਜੀ, ਅਤੇ ਫਿਰ ਨੌ ਕੁ ਤਕਰੀਬਨ ਨੌ ਮਹੀਨਿਆਂ ਦਾ ਹੀ ਪੂਰਾ ਹੋਇਆ ਹੀ ਸੀ ਤਾਂ ਇਹਦੀ ਮਦਰ ਵਿਚਾਰੀ ਉਹ ਇਹਨੂੰ ਛੱਡ ਕੇ ਚਲੀ ਗਈ ਸਾਡੇ ਕੋਲ।
ਹੂੰ।
ਅਤੇ ਹੁਣ ਹੋਰ ਇਹਨੂੰ ਛੱਡ ਕੇ ਚਲੀ ਗਈ ਤਾਂ ਹੁਣ ਸਾਡੇ ਕੋਲ ਹੀ ਇਹਦੀ ਸੇਵਾ ਲੱਗੀ ਹੈ।
ਅੱਛਾ, ਉਹ ਛੱਡ ਕੇ ਚਲੀ ਗਈ। ਹਾਂ, ਤੁਹਾਡੀ ਕੀ ਨਾਮ ਰੱਖਿਆ ਭੈਣੇ?
ਇਹਦਾ ਨਾਮ ਮਾਧਵ ਆ।
ਮਾਧਵ।
ਇਹਦਾ ਨਾਮ ਮਾਧਵ, ਹਾਂਜੀ।
ਮਾਧਵ, ਬਹੁਤ ਵੱਡੀ ਗੱਲ ਆ, ਭੈਣ ਨੇ ਸਾਰੀ ਸਟੋਰੀ ਦੱਸੀ।
ਮਾਧਵ ਚੱਲ ਸਤਿ ਸ਼੍ਰੀ ਅਕਾਲ ਬੋਲੋ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸਤਿ ਸਤਿ ਸ਼੍ਰੀ ਅਕਾਲ ਬੁਲਾਓ ਸਾਰੀ ਸੰਗਤ ਜੀ ਨੂੰ। ਸਤਿ ਸ਼੍ਰੀ ਅਕਾਲ।
ਮੈਂ ਨਾ ਜਿਵੇਂ ਆਏ ਤੇ ਮੈਂ ਦੇਖਿਆ ਇੱਕ ਪਰਿਵਾਰ ਵਾਂਗੂ ਹੀ ਬੱਚਿਆਂ ਨੂੰ ਰੱਖਣਾ। ਜੁਰੇ ਆ ਜਾ ਇੱਧਰ ਆ ਪੁੱਤ, ਕਿਉਂਕਿ ਸਾਡੇ ਇੱਕ ਪਰਿਵਾਰ ਹੁੰਦੇ ਜਿਵੇਂ ਸਾਰੇ। ਜੋਰਾਵਰ ਨੂੰ ਤੁਸੀਂ ਜਾਣਦੇ ਆ ਭੈਣੇ, ਸਾਡੇ ਕੋਲ ਵੀ ਜੋਰਾਵਰ ਸਿੰਘ ਆ।
ਹਾਂਜੀ, ਜੋਰਾਵਰ ਸਿੰਘ ਹੈ।
ਹਾਂਜੀ ਹਾਂਜੀ ਹਾਂਜੀ। ਇਹ ਸਾਡਾ ਸ਼ਰਾਰਤੀ ਹੈ, ਇਹ ਮੇਰਾ ਪੁੱਤ। ਆਹ ਦੇ ਭਾ ਆਇਆ ਇੱਧਰ, ਇੱਧਰ ਦੇਖ। ਤੇ ਬਹੁਤ ਵੱਡੀ ਸੇਵਾ ਸਾਡੀ ਭੈਣ ਕਰ ਰਹੀ ਆ ਤੇ ਸਾਡੀ ਸੰਸਥਾ ਬਾਬਾ ਭੈਣੇ Baba Deep Singh Sewa Dal ਤੇਰੇ ਨਾਲ ਆ, ਜਿੱਥੇ ਵੀ ਸਾਡੀ ਕਿਤੇ ਲੋੜ ਪੈਂਦੀ ਜਦੋਂ ਵੀ ਮਰਜ਼ੀ ਸਾਨੂੰ ਯਾਦ ਕਰੋ।
ਹਾਂਜੀ।
ਭੈਣ ਚਲੋ ਉੱਥੇ ਡੋਨਰ ਘੱਟ ਆ, ਮਤਲਬ ਭੈਣ ਦੱਸਦੀ ਪਈ ਸੀ ਕਈ ਚੀਜ਼ਾਂ ਦੀ ਲੋੜ ਆ। ਜ਼ਰੂਰ ਮੇਰੇ ਵੀਰ ਜਿਹੜਾ ਵੀ ਜਿੱਥੇ ਕੋਈ ਜਾ ਸਕਦਾ ਆ ਉੱਥੇ ਦੇ ਲਾਗੇ ਦੇ ਜੋ ਕੋਈ ਸਾਡਾ ਐਨ ਆਰ I ਵੀਰ ਆ, ਤੇ ਭੈਣ ਨਾਲ ਜ਼ਰੂਰ ਉੱਥੇ ਨੰਬਰ ਭੈਣੇ ਬੋਲ ਦਿਓ ਆਪਣਾ, ਕਿੰਨਾ ਨੰਬਰ?
ਨੰਬਰ, ਮੇਰਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਛੱਤੀ ਪੰਜ ਸੌ ਦੋ।
ਛੱਤੀ ਪੰਜ ਸੌ ਦੋ। ਉੱਥੇ ਕਾਫੀ ਚੀਜ਼ਾਂ ਦੀ ਤੁਸੀਂ ਭੈਣ ਨੂੰ ਫੋਨ ਕਰ ਸਕਦੇ ਆ। ਜਿਹੜੀ ਚੀਜ਼ ਦੀ ਲੋੜ ਆ, ਤੁਸੀਂ ਸਿੱਧੀ ਭੈਣ ਨਾਲ ਸੰਪਰਕ ਕਰਕੇ ਨੰਬਰ ਤੇ ਤੁਸੀਂ ਉੱਥੇ ਹੈਲਪ ਪਹੁੰਚਾ ਸਕਦੇ ਆ। ਉੱਥੇ ਕਾਫੀ ਗਿਆਰਾਂ ਬਾਰਾਂ ਸਰੀਰ ਰਹਿ ਰਹੇ ਆ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਰਹਿ ਰਹੀਆਂ, ਜਿਨ੍ਹਾਂ ਨੂੰ ਸਾਡੀ ਇਹ ਭੈਣ ਦੇਖ ਰਹੀ ਆ। ਹੁਣ ਇਹ ਅਹ, ਜਿਹੜਾ ਵੀਰ ਨੂੰ ਅਸੀਂ ਮਾਂ ਮਾਂ ਪੁੱਤ ਮਿਲੇ ਆ, ਤੇ ਹੁਣ ਛੱਡੂ, ਹੁਣ ਧਿਆਨ ਰੱਖੂੰਗਾ ਪੂਰਾ।
ਕੋਈ ਨਾ, ਧਿਆਨ ਰੱਖਾਂਗੇ ਪੂਰਾ।
ਹੈਂ?
ਹੁਣ ਧਿਆਨ ਪੂਰਾ ਰੱਖਾਂਗੇ।
ਹੁਣ ਜਾਵੇ ਨਾ ਯਾਰ, ਦੂਜੀ ਵਾਰ ਚਲ ਗਈ ਮਾਤਾ।
ਨਹੀਂ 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 ਨਹੀਂ, ਹੁਣ ਨਹੀਂ ਜਾਂਦੀ ਯਾਰ, ਪੱਕਾ ਰਿਹਾ ਕਰੂੰ ਜਾ।
ਹੈਂ? ਦਵਾਈ ਖਿਲਾਉਣੀ ਪੈਣੀ ਆ।
ਕੋਈ ਨਾ, ਕੋਈ ਨਾ, ਦਵਾਈ ਖਵਾ, ਕੋਈ ਨਾ ਖਵਾ ਦਾਂਗੇ।
ਠੀਕ ਆ। ਮਾਤਾ, ਜਾਣਾ ਹੈ ਮੁੰਡੇ ਨਾਲ, ਜਾਣਾ ਹੈ ਤੂੰ?
ਆਹ ਜਾਣਾ।
ਜਾਣਾ, ਰਹਿ ਲਾ ਸਾਡੇ ਕੋਲ।
ਆਹੋ।
ਠੰਡੀ ਜਾਣਾ।
ਨਾ ਸੁਣਦਾ ਨਹੀਂ। ਤੇ ਚਲੋ ਠੀਕ ਆ ਸੰਗਤ ਜੀ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ, ਤਾਂ ਜੋ ਕਿਸੇ ਲੋੜਵੰਦ ਤੱਕਰ ਕਿਤੇ ਕੋ ਤੁਹਾਨੂੰ ਦੀਦਾ ਹੋਵੇ ਤਾਂ ਸਾਡੇ ਨਾਲ ਸਾਡੇ ਤੱਕਰ ਸੰਪਰਕ ਹੋ ਸਕੇ, ਤਾਂ ਜੋ ਉਹਨੂੰ ਅਸੀਂ ਦੇਖਭਾਲ, ਸੇਵਾ ਸੰਭਾਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।